ਤੁਸੀਂ ਏਸੀਆਂ 'ਚ ਬੈਠੇ, ਅਸੀਂ ਦਰੀਆਂ 'ਤੇ ਬੈਠੇ, ਉਦੋਂ ਤੁਸੀਂ ਲੱਗ ਆਏ ਸਾਡੇ।
ਇੱਥੇ ਇੱਥੋਂ ਇੱਥੋਂ ਡੀਐਸਪੀ ਸਾਹਿਬ ਗਏ ਆ, ਡਿਪਟੀ ਸਾਹਿਬ ਸਵੇਰ ਦੇ ਇੱਥੇ ਬੈਠੇ ਆ, ਡੀਐਸਪੀ ਸਾਹਿਬ।
ਤੇ ਫਿਰ ਡਿਪਟੀ ਸਾਹਿਬ ਨੂੰ ਸੱਦੋ। ਤੁਸੀਂ ਸਾਡੇ ਨਾਲ ਇੱਥੇ ਖਲੋਤੇ ਗੱਲ ਨਹੀਂ ਕਰਨ ਦੇ ਉਦੋਂ ਦਾ। ਸੱਦੋ, ਇੱਥੇ ਗੱਲ ਹੀ ਨਹੀਂ ਤੁਸੀਂ ਕੀਤੀ ਸਾਡੇ ਨਾਲ।
ਵਧੀਆ ਤਰੀਕੇ ਨਾਲ ਬੋਲੀਏ ਆਪਾਂ ਯਾਰ।
ਵਧੀਆ ਨਾ ਬੋਲਣ ਦੇ ਸਾਰੇ।
ਗੱਲ ਕਰਨ ਡਏ ਆ।
ਅਸੀਂ ਵਧੀਆ ਨੇ ਕਤਲ, ਜਿਨ੍ਹਾਂ ਦਾ ਕਤਲ ਹੋਇਆ ਹੈ, ਕੋਈ ਬੱਕਰਾ ਨਹੀਂ ਕਤਲ ਹੋਇਆ।
ਮੁਰਦਾਬਾਦ, ਮੁਰਦਾਬਾਦ।
ਵਧੀਆ ਤਰੀਕੇ ਨਾਲ ਕਤਲ ਨਹੀਂ ਹੋਇਆ।
ਡਰਾਈਵਰ ਨੇ ਫੋਨ ਕੀਤਾ ਵਾ।
ਬਹਿ ਜਾਓ ਯਾਰ, ਇੱਥੇ ਬਹਿ ਜਾਓ, ਕੋਈ ਕਰਦਾ।
ਕਿਰਪਾਨਾਂ ਕੱਢ ਕੇ ਫਿਰਦੇ ਫਿਰਨਾ।
ਜ਼ਬਰਦਸਤੀ ਕਰਦੇ।
ਇੰਸਪੈਕਟਰ ਸਾਹਿਬ ਦਾ ਫੋਨ ਆਇਆ ਤੇ ਆਪਾਂ ਕਿਹਾ ਕੋਈ ਗੱਲ ਨਹੀਂ, ਰੋਕਨੇ ਆ ਜੀ ਆਪਾਂ।
ਰਾਸ਼ਟਰੀ ਪ੍ਰਧਾਨ
ਉਹਨਾਂ ਦੇ ਘਰ ਦੇ ਚੁੱਕੋ, ਠੀਕ ਆ, ਫਿਰ ਆਪਾਂ ਧਰਨਾ ਚੁੱਕਾਂਗੇ ਸਰ।
ਤੁਸੀਂ ਸਾਨੂੰ ਲੈਣ ਦੇ ਲਾਈਟ
ਮੇਰਾ ਰਿਸ਼ਤੇਦਾਰ ਆ।
ਅਸਲਾ ਸਰ ਕਿੱਥੋਂ ਆਉਂਦਾ ਚੋਣ ਜਾਬਤਾ ਚ? ਬਸ ਬਸ।
ਜਦੋਂ ਬੰਦਾ ਅਰੈਸਟ ਹੋ ਜਾਏਗਾ, ਪੋਸਟਮਾਰਟਮ ਹੋ ਜਾਏਗਾ, ਸਾਡੀ ਸ਼ਰਤ ਆ ਤੇ ਇਹ ਸ਼ਰਤ ਤੇ ਅਸੀਂ ਤੁਹਾਡੇ ਤੇ ਭਰੋਸਾ ਕਰਦੇ ਆ। ਚੌਵੀ ਘੰਟੇ ਦਾ ਤੁਹਾਨੂੰ ਅਸੀਂ ਸਮਾਂ ਦਿੱਤਾ, ਠੀਕ ਆ? ਪਰਿਵਾਰ ਵਾਲੇ, ਉਹ ਬ੍ਰਦਰ, ਠੀਕ ਆ ਵੀਰ? ਦੇਖੋ, ਕੱਲ੍ਹ ਨੂੰ ਇਹ ਲੜਾਈ ਨਾ ਹੋ ਜਾਏ ਗੱਲ। ਦੱਸੋ, ਮੀਡੀਆ ਸਾਹਮਣੇ ਕੀਤਾ?
ਮੀਡੀਆ ਸਾਹਮਣੇ
ਕੱਲ੍ਹ ਨੂੰ ਦੇਖੋ, ਫਿਰ ਬਾਅਦ 'ਚ ਸਾਡੀ ਕ੍ਰੈਡੀਬਿਲਟੀ ਤੇ ਵੀ ਡਾਊਟ ਕਰਨਗੇ ਵੀ ਉਸ ਵੇਲੇ ਅਸੀਂ ਆਹ ਕੰਮ ਕੀਤਾ। ਇਹਨਾਂ ਨੂੰ ਕੰਪਨਸੇਟ ਕਰਨਾ, ਤੁਹਾਡੇ ਵੱਲੋਂ ਸਿਫਾਰਿਸ਼ ਹੋਵੇ। ਪਰਿਵਾਰ ਧੱਕੇਸ਼ਾਹੀ ਹੋਈ ਆ, ਗੋਲੀਆਂ ਮਾਰ ਕੇ ਮੁੰਡਾ ਮਾਰਿਆ ਤੇ ਇਹਨਾਂ ਦੀ ਸਿਫਾਰਿਸ਼ ਕਰੋ, ਇਹਨਾਂ ਨੂੰ ਮੁਆਵਜ਼ਾ ਦਿੱਤਾ।
ਇਹਨਾਂ ਦੇ ਬੱਚੇ ਜਿਹੜੇ ਆ ਫ੍ਰੀ ਪੜ੍ਹਨੇ ਚਾਹੀਦੇ ਆ। ਇਹਨਾਂ ਦੇ ਜਿਹੜੇ ਬੱਚੇ ਆ, ਫ੍ਰੀ ਪੜ੍ਹਨੇ ਚਾਹੀਦੇ ਆ।
ਕੋਈ ਨਾ ਕੋਈ ਇਦਾਂ ਦੀ ਕੋਈ ਉਹ ਬੱਚੇ ਗਰੀਬ ਆ, ਉਹਨਾਂ ਦੀ ਪੜ੍ਹਾਈ ਦਾ ਕੋਈ ਹੋਵੇ ਹਨਾ, ਇਦਾਂ ਦਾ ਮਤਲਬ ਹੋਵੇ, ਕੋਈ ਹੋ ਸਕੇ, ਕੋਈ ਜਿਸ ਤਰ੍ਹਾਂ ਦੀ ਯੋਗਤਾ ਆ ਪਰਿਵਾਰ ਦੀ, ਉਹਨਾਂ ਨੂੰ ਕੋਈ ਅਹ, ਨੌਕਰੀ ਵਗੈਰਾ ਦੀ ਕਲਾਸ ਫੋਰ ਭਾਵੇਂ ਲਵਾਇਆ ਜਾਵੇ ਇਹਨਾਂ ਦਾ।
ਡੈਨੀਅਲ ਟਰਾਂਸਪੋਰਟ ਠੇਕੇਦਾਰ ਹਾਂ। ਇੱਥੇ ਮੈਂ ਬਾਈ ਸਾਲ ਤੋਂ ਟਰਾਂਸਪੋਰਟ ਦਾ ਕੰਮ ਕਰ ਰਿਹਾ ਹਾਂ ਤੇ ਬੜੇ ਸ਼ਾਂਤੀਪੂਰਵਕ ਨਾਲ ਅਸੀਂ ਢੰਗ ਨਾਲ ਕੰਮ ਚਲਾਉਂਦੇ ਹਾਂ ਸਾਰਾ। ਬੱਬੇ ਨਾਲ ਤੇ ਮੱਖਣ ਨਾਲ ਸਾਨੂੰ ਪੰਜ ਸਾਲ ਹੋ ਗਿਆ ਕੰਮ ਕਰਦੇ ਹਾਂ ਇਕੱਠਿਆਂ ਜੀ। ਇਹਨਾਂ ਦੀ ਆਪਣੀਆਂ ਘਰ ਦੀਆਂ ਗੱਡੀਆਂ ਨੇ, ਮਾਲਕ ਨੇ ਆਪ ਗੱਡੀਆਂ ਦੇ ਮੌਜੂਦਾ, ਨਾਲ ਹੀ ਡਰਾਈਵਰੀ ਕਰਦੇ ਆਪਣੀਆਂ ਗੱਡੀਆਂ ਦੇ। ਹਮੇਸ਼ਾ ਜ਼ਿੰਮੇਵਾਰ ਦੀ ਤਰ੍ਹਾਂ ਲਾਈਨ 'ਚ ਆਉਂਦੇ ਨੇ ਤੇ ਲਾਈਨ 'ਚ ਗੱਡੀਆਂ ਖਾਲੀ ਕਰਦੇ ਨੇ। ਲਾਈਨ 'ਚ ਮੱਖਣ ਮਸੀਹ ਦੀ ਗੱਡੀ ਅੰਦਰ ਵੜ ਰਹੀ ਸੀ, ਜਦ ਕਿ ਗੇਟ ਦੇ ਵਿੱਚ ਵੜ ਰਹੀ ਸੀ ਤੇ ਮਗਰੋਂ ਗੱਡੀ ਆਣ ਕੇ ਤਰੇਸਮੀ ਉਹਨੇ ਮਗਰੋਂ ਮਾਰੀ ਆ। ਉਲਟਾ ਮੱਖਣ ਮਸੀਹ ਦੇ ਗੱਡੀ ਦਾ ਟਾਇਰ ਵੀ ਪਾੜਤਾ, ਨੁਕਸਾਨ ਵੀ ਕੀਤਾ। ਉਹਦੇ ਬਾਵਜੂਦ ਡਰਾਈਵਰ ਨੇ ਆੜ੍ਹਤੀਆਂ ਨੂੰ ਸੱਦਿਆ। ਆੜ੍ਹਤੀ ਨੇ ਆਉਂਦੇ ਨੇ ਇੱਕ ਨੇ ਲਲਕਾਰਾ ਮਾਰਿਆ, ਸਾਜਨ ਨੇ ਕੱਢ ਕੇ ਲਿਆ ਪਿਸਤੌਲ, ਉਹਨੂੰ ਗੋਲੀ ਮਾਰਤੀ ਹੈ ਮੌਕੇ 'ਤੇ, ਉਹਦੀ ਡੈਥ ਹੋ ਗਈ ਆ ਹਸਪੀਟਲ ਜਾਂਦੇ ਜਾਂਦਿਆਂ। ਬਹੁਤ ਜਦ ਕਿ ਸਮਝਾਉਣਾ ਚਾਹੀਦਾ ਸੀ ਆੜ੍ਹਤੀਆਂ ਨੂੰ।
ਆਣ ਕੇ ਇੱਥੇ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ, ਜਿਹੜਾ ਜ਼ਿੰਦਗੀ 'ਚ ਭਰ ਨਹੀਂ ਪੂਰਾ ਹੋ ਸਕਦਾ। ਦੋ ਬੱਚੇ ਨੇ ਉਹਦੇ ਕਾਫੀ। ਤੇ ਮੈਂ ਸਰਕਾਰ ਕੋਲ ਵੀ ਮੰਗ ਕਰਾਂਗਾ, ਸਰਕਾਰੀ ਅਫਸਰਾਂ ਤੋਂ ਮੰਗ ਕਰਾਂਗਾ ਕਿ ਉਹ ਸਰਕਾਰੀ ਕੰਮ ਹੀ ਸਾਰਾ ਕਰ ਰਹੇ, ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੇ, ਮਦਦ ਕੀਤੀ ਜਾਵੇ, ਇੰਨੀ ਬੇਨਤੀ ਕਰਾਂਗਾ। ਜੇ ਚੌਵੀਆਂ ਘੰਟੇ 'ਚ ਨਹੀਂ ਅਰੈਸਟ ਕਰਦੇ ਉਹਨੂੰ, ਦੋ ਜਿਹੜੇ ਮੁਲਜ਼ਮ ਦੋ ਰਹਿ ਗਏ ਨੇ, ਤਾਂ ਆਪਾਂ ਗੋਦਾਮ ਵੀ ਬੰਦ ਰੱਖਾਂਗੇ ਸਾਰੇ। ਸਾਰੇ ਡਰਾਈਵਰਾਂ ਗਾੜੀ ਵੀ ਬੇਨਤੀ ਆ, ਸਾਰੀਆਂ ਲੇਬਰਾਂ ਗਾੜੀ ਵੀ ਬੇਨਤੀ ਆ ਕਿ ਸਹਿਯੋਗ ਦੇਵੋ, ਲੇਬਰਾਂ ਵੀ ਸਹਿਯੋਗ ਦੇਣ ਤੇ ਡਰਾਈਵਰ ਵੀ ਸਹਿਯੋਗ ਦੇਣ, ਇਹ ਕੰਮ ਬੰਦ ਰੱਖਿਆ ਜਾਏ ਜਿੰਨਾ ਜੇਕਰ ਕੋਈ ਅਫਸਰ ਆਣ ਕੇ ਸਰਕਾਰੀ ਵਿਸ਼ਵਾਸ ਨਹੀਂ ਦਿਵਾਉਂਦਾ ਵੀ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਏਗੀ, ਰੁਜ਼ਗਾਰ ਦਿੱਤਾ ਜਾਏਗਾ, ਮਦਦ ਕੀਤੀ ਜਾਵੇਗੀ ਇਹਨਾਂ ਦੀ। ਇਹਨਾਂ ਚਿਰ ਅਸੀਂ ਕੰਮ ਬੰਦ ਰੱਖਾਂਗੇ। ਜੇ ਚੌਵੀਆਂ ਘੰਟੇ 'ਚ ਨਹੀਂ ਫੜਦੇ ਤੇ ਦੁਬਾਰਾ ਹਾਈਵੇ ਜਿਹੜਾ ਇੱਥੇ ਜਾਮ ਕੀਤਾ ਜਾਏਗਾ। ਇਹਨਾਂ ਕਹਿੰਦੇ ਸਾਰਿਆਂ ਨੂੰ ਜੈ ਮਸੀਹ ਦੀ।
ਬਿਲਕੁਲ ਜੀ, ਅੱਜ ਬੜਾ ਦੁੱਖ ਲੱਗਾ, ਬੜਾ ਚਿੰਤਾ ਦਾ ਵਿਸ਼ਾ ਹੈ। ਜਿੱਦਾਂ ਹੀ ਸਾਨੂੰ ਪਤਾ ਲੱਗਾ ਔਰ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ, ਯਾਨੀ ਕਿ ਤੁਸੀਂ ਦੇਖ ਸਕਦੇ ਹੋ ਦਿਨ ਦਹਾੜੇ ਸ਼ਰੇਆਮ ਇੱਕ ਨੌਜਵਾਨ ਨੂੰ, ਮਸੀਹ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ। ਇਸ ਤੋਂ ਹੀ ਪਤਾ ਲੱਗਦਾ ਹੈ ਕਿ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਕੀ ਪੁਲਿਸ ਪ੍ਰੋਟੈਕਸ਼ਨ ਦਾ ਹਾਲ ਹੈ ਔਰ ਕਿੰਨੀ ਤੇਜ਼ੀ ਨਾਲ ਕ੍ਰਾਈਮ ਵਧਦਾ ਜਾ ਰਿਹਾ ਹੈ। ਸੋ ਮੈਂ ਕਰੜੇ ਔਰ ਸਖਤ ਸ਼ਬਦਾਂ ਦੇ ਨਾਲ ਇਸ ਦੀ ਨਿਖੇਧੀ ਕਰਦਾ ਹਾਂ ਔਰ ਪਰਿਵਾਰ ਦੇ ਲਈ ਮੈਂ ਇਨਸਾਫ ਦੀ ਮੰਗ ਕਰਦਾ ਹਾਂ। ਜਿਸ ਤਰ੍ਹਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇੱਕ ਅਲਟੀਮੇਟ ਦਿੱਤਾ ਗਿਆ ਹੈ, ਇੱਕ ਘੰਟੇ ਦੇ ਦੌਰਾਨ ਪ੍ਰਸ਼ਾਸਨ ਜ਼ਰੂਰ ਇਨਸਾਫ ਦੇਵੇ। ਪਰਿਵਾਰ ਬੜਾ ਦੁਖੀ ਹੈ, ਬੱਚੇ ਦੇ ਸਿਰ ਤੋਂ ਪਿਓ ਦਾ ਸਾਇਆ ਨਹੀਂ ਰਿਹਾ, ਉਸ ਔਰ ਉਹ ਔਰਤ ਵਿਲਕਦੀ ਜਿਹੜੀ ਰੋ ਰਹੀ ਦੇਖੀ ਨਹੀਂ ਜਾ ਰਹੀ ਔਰ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ ਔਰ ਇਨਸਾਫ ਮੁਹੱਈਆ ਕਰਾਉਣਾ ਚਾਹੀਦਾ ਹੈ ਜੀ।
ਦੇਖੋ, ਵੈਰੀ ਅਨਫੋਰਚੂਨੇਟ ਕਿ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਬੜਾ ਭਾਈਚਾਰਾ ਸਟਰੋਂਗ ਆ, ਪਰ ਪਿਛਲੇ ਵੀਹ ਕੁ ਸਾਲ ਤੋਂ ਕੋਈ ਰਾਜਨੀਤਿਕ ਪਾਰਟੀਆਂ ਦੇ ਕਾਰਨ ਇਹੋ ਜਿਹਾ ਇੱਥੇ ਮਾਹੌਲ ਕ੍ਰੀਏਟ ਹੋ ਗਿਆ ਕਿ ਲੋਕਾਂ ਦੇ ਕੋਲ ਪੈਨ ਘੱਟ ਆ ਤੇ ਬੰਦੂਕਾਂ ਤੇ ਪਿਸਤੌਲ ਵੱਧ ਆ ਗਏ ਨੇ। ਔਰ ਇਹਦਾ ਇਹ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਿਹਨਾਂ ਨੇ ਕਰਨਾ ਹੁੰਦਾ? ਸਰਕਾਰ ਨੇ। ਇੱਕ ਇਹੋ ਜਿਹੇ ਸਿਸਟਮ ਕਰਕੇ, ਇਹੋ ਜਿਹੇ ਮਾਹੌਲ ਕਰਕੇ ਅੱਜ ਇੱਕ ਮਿਨੋਰਟੀ ਦਾ, ਘੱਟ ਗਿਣਤੀ ਭਾਈਚਾਰੇ ਦਾ, ਕ੍ਰਿਸਚਨ ਕਮਿਊਨਿਟੀ ਦਾ ਇੱਕ ਗਰੀਬ ਡਰਾਈਵਰ ਜਿਹੜਾ ਆ, ਉਹਨੂੰ ਮਾਰ ਦਿੱਤਾ ਜਾਂਦਾ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ। ਗੱਲ ਕੁਛ ਨਹੀਂ, ਇੱਕ ਪਰਚੀ ਦਾ ਹੁੰਦਾ ਨੰਬਰ ਦਾ, ਉਹਦੇ ਦੌਰਾਨ ਗੱਡੀ ਨੂੰ ਅੰਦਰ ਕਰਦੇ ਉਹ ਮਾੜੀ ਮੋਟੀ ਟੱਚ ਹੋ ਗਈ। ਉਹ ਕਹਿ ਵੀ ਰਿਹਾ ਕਿ ਮੈਂ ਤੁਹਾਡਾ ਇਹ ਪੇ ਕਰ ਦਾਂਗਾ, ਕਿਸੇ ਨੇ ਗੱਲ ਨਹੀਂ ਸੁਣੀ। ਆ ਤਿੰਨ ਜਿਹੜੇ ਦੋਸ਼ੀ ਇਹਦੇ ਵਿੱਚ ਐਫ ਆਈ ਆਰ 'ਚ ਬਣਾਏ ਗਏ ਨੇ, ਉਹਨਾਂ ਨੇ ਆ ਕੇ ਗੋਲੀਆਂ ਮਾਰ ਕੇ ਉਹਨੂੰ ਮੁੰਡੇ ਨੂੰ ਉੱਥੇ ਢੇਰ ਕਰਤਾ। ਗਰੀਬ ਪਰਿਵਾਰ ਆ, ਸਾਰੀ ਉਮਰ ਪਈ ਆ, ਬੱਚੇ ਛੋਟੇ ਛੋਟੇ ਆ। ਸੋ ਇਸ ਕਰਕੇ ਅਸੀਂ ਇੱਕ ਘੰਟਾ ਦਿੱਤਾ ਸੀ ਉੱਥੇ।
ਅੱਧਾ ਘੰਟਾ ਮੈਂ ਉੱਦਾਂ ਬੈਠਾ ਰਿਹਾ, ਇੱਕ ਘੰਟਾ ਦਿੱਤਾ ਸੀ ਵੀ ਜੇਕਰ ਕੋਈ ਦੋਸ਼ੀ ਫੜੇ ਜਾਂਦੇ ਆ ਤਾਂ ਠੀਕ ਆ, ਨਹੀਂ ਤਾਂ ਅਸੀਂ ਹਾਈਵੇ ਤੇ ਜਾਮ ਲਾਵਾਂਗੇ ਔਰ ਪਰਿਵਾਰ ਨੂੰ ਨਿਆਂ ਲੈ ਕੇ ਦੇਵਾਂਗੇ। ਇਹ ਪਰਿਵਾਰ ਦੀ ਡਿਮਾਂਡ ਸੀਗੀ ਤੇ ਪਰਿਵਾਰ ਦੀ ਡਿਮਾਂਡ ਤੇ ਅਸੀਂ ਇੱਥੇ ਸਾਰੇ ਆਏ ਔਰ ਪਰਿਵਾਰ ਨਾਲ ਹੁਣ ਵੀ ਅਸੀਂ ਖੜੇ ਆ। ਲੇਕਿਨ ਪੁਲਿਸ ਦੇ ਉੱਚ ਅਧਿਕਾਰੀ ਇੱਥੇ ਆਏ ਨੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸਾਨੂੰ ਚੌਵੀ ਘੰਟੇ ਦਿਓ। ਇੱਕ ਦੋਸ਼ੀ ਕਹਿੰਦੇ ਅਸੀਂ ਗ੍ਰਿਫਤਾਰ ਕਰ ਲਿਆ, ਜਿਹੜੇ ਦੋ ਆ ਰਹਿੰਦੇ ਨੇ ਤੇ ਚੌਵੀ ਘੰਟੇ 'ਚ ਕਰ ਲਾਂਗੇ। ਕੰਪਨਸੇਟ ਵੀ ਕਹਿੰਦੇ ਕਰਾਂਗੇ, ਕੰਪਨਸੇਟ ਬੋਲ ਗਏ ਨੇ ਕਿ ਡੀਸੀ ਸਾਹਿਬ ਨੂੰ ਰਿਕਮੈਂਡ ਕਰਾਂਗੇ ਕਿ ਪਰਿਵਾਰ ਗਰੀਬ ਆ, ਉਹਨਾਂ ਨੂੰ ਕੋਈ ਨੌਕਰੀ ਦਾ ਕਰੋ ਜਾਂ ਕੋਈ ਵੀ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਸੋਚੋ ਤਾਂ ਕਿ ਉਹਨਾਂ ਨੂੰ ਬਾਅਦ ਵਿੱਚ ਇਨਸਿਕਿਉਰਿਟੀ ਨਾ ਹੋਵੇ। ਇਹ ਸਾਰੀਆਂ ਚੀਜ਼ਾਂ ਨੂੰ ਮੰਨ ਲਿਆ ਤੇ ਪਰਿਵਾਰ ਨੇ ਜਿਹੜਾ ਉੱਤੇ ਸਹਿਮਤੀ ਪ੍ਰਗਟਾਈ ਆ। ਇਸ ਕਰਕੇ ਅਸੀਂ ਹੁਣ ਵਿਡਰਾਅ ਕਰ ਰਹੇ ਹਾਂ ਇਸ ਧਰਨੇ ਨੂੰ ਔਰ ਆਸ ਕਰਦੇ ਹਾਂ ਕਿ ਚੌਵੀ ਘੰਟੇ ਜੋ ਸਾਰੇ ਪੁਲਿਸ ਫੜ ਲੇਗੀ, ਜੇ ਨਾ ਫੜੂਗੀ ਤੇ ਆਹ ਫੇਰ ਮੁੜ ਕੇ ਮਾਹੌਲ ਇੱਥੇ ਇਹੋ ਹੀ ਬਣਨਾ ਹੈਗਾ, ਇੱਥੇ ਹੀ ਇਹਦੇ ਨਾਲ ਵੱਧ ਹੋਣਾ। ਅਸੀਂ ਇਹ ਸਰਕਾਰ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕਹਿ ਦੇਣਾ ਚਾਹੁੰਦੇ ਹਾਂ ਕਿ ਇਹਦੇ ਨਾਲੋਂ ਕਈ ਗੁਣਾ ਵੱਧ ਹੋਣਾ, ਕਿਉਂਕਿ ਅੱਜ ਤੇ ਅਸੀਂ ਸਾਰੇ ਮਤਲਬ ਸ਼ਾਰਟ ਟਾਈਮ 'ਚ ਇੱਥੇ ਆਏ ਹਾਂ, ਲੇਕਿਨ ਵੱਧ ਹੋਏਗਾ। ਇਸ ਕਰਕੇ ਇਮੀਡੀਏਟਲੀ ਉਹਨਾਂ ਨੂੰ ਫੜੋ ਤੇ ਸਖਤ ਤੋਂ ਸਖਤ ਸਜ਼ਾ ਦਿਓ, ਉਹਨਾਂ ਨੂੰ ਫਾਹੇ ਲਾਓ ਤਾਂ ਕਿ ਇੱਕ ਐਗਜ਼ਾਮਪਲ ਸੈੱਟ ਕਰੋ, ਅੱਗੇ ਤੋਂ ਕੋਈ ਕਿਸੇ ਨੂੰ ਗੋਲੀਆਂ ਨਾ ਮਾਰ ਸਕੇ।
ਜਿਹੜਾ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਮੱਖਣ ਮਸੀਹ ਨਾਮ ਦੇ ਵਿਅਕਤੀ ਦੀ ਮੌਤ ਹੋ ਗਈ ਸੀ, ਉਹਦੇ ਰਿਗਾਰਡਿੰਗ ਅਸੀਂ ਇੱਕ ਐਫ I R number ਅਠੱਤਰ ਲੌਜ ਕਰ ਦਿੱਤੀ ਹੈ। ਤਿੰਨ ਦੋਸ਼ੀਆਂ ਦੇ ਖਿਲਾਫ ਦਰਜ ਕਰ ਦਿੱਤੀ ਹੈ। ਤਿੰਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਵਾ, ਜੋ ਦੂਸਰਾ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਕਿ ਆਉਣ ਵਾਲੇ ਚੌਵੀ ਘੰਟਿਆਂ ਵਿੱਚ ਅਸੀਂ ਫੜ ਕੇ ਇਹਨਾਂ ਦੇ ਜਿਹੜੇ ਦੋਸ਼ੀਆਂ ਨੂੰ ਫੜ ਲਵਾਂਗੇ। ਇੱਕ ਇੱਕ ਫੜ ਲਿਆ ਜੀ। ਅਸੀਂ ਜੋ ਵੀ ਮਦਦ ਹੋ ਸਕਦੀ ਹੋਊ, ਉਹਦੀ ਰਿਕਮੈਂਡ ਕਰਕੇ ਡੀਸੀ ਸਾਹਿਬ ਨੂੰ ਭੇਜਾਂਗੇ। ਜਿੰਨੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਗਰੀਬ ਪਰਿਵਾਰ ਦੀ ਹੋ ਸਕਦੀ ਹੋਵੇ, ਅਸੀਂ ਮਦਦ ਕਰਾਵਾਂਗੇ।